ਮੈਂ ਕੋਸ਼ਿਸ਼ ਕਰਦਾ ਰਿਹਾ ਕਿ ਵੀ ਯਾਰ ਇਹਦਾ ਘਰ ਬਸ ਜਵੇ ਇਹਦਾ ਹੰਨੀ ਸੇਠੀ ਇਹ ਬੰਦੇ ਦਾ ਪੁੱਤ ਬਣ ਜਵੇ ਪਰ ਇਹਨੇ ਜਿਹੜੀ ਕਾਨੂੰਨੀ ਹਰਕਤ ਕੀਤੀ ਹੈ ਮੈਂ ਤੁਹਾਨੂੰ ਵੀਡੀਓ ਰਾਹੀਂ ਦੱਸਣਾ ਚਾਹਾਂਗਾ ਮੇਰੀ ਭੈਣ ਬੈਠੀ ਹੈ ਇਹ ਕਹਿੰਦਾ ਨਾ ਮੈਨੂੰ ਬਾਰ-ਬਾਰ ਕਿ ਸਾਡਾ ਰਿਸ਼ਤੇਦਾਰ ਲੱਗਦਾ ਰਿਸ਼ਤੇਦਾਰ ਲੱਗਦਾ ਇਹਨਾਂ ਰਿਸ਼ਤੇਦਾਰੀ ਸਾਡੀ ਹੈ ਨਹੀਂ ਸੀ ਪਰ ਮੈਂ ਕਹਿੰਦਾ ਮੇਰੀ ਭੈਣ ਅੱਜ ਤੋਂ ਮੇਰੀ ਭੂਆ ਬੈਠੀ ਹੈ ਠੀਕ ਹੈ ਨਾ ਹੁਣ ਗੱਲ ਸੁਣ ਮੇਰੀ ਧਿਆਨ ਨਾਲ ਅੱਜ ਅਸੀਂ ਮੈਂ ਬੀਜੇ ਕੋਈ ਦੁਕਾਨ ਅਸੀਂ ਕਾਰੋਬਾਰ ਕਰਨ ਵਾਸਤੇ ਬੀਜੇ ਦੁਕਾਨ ਦੇਖਦੇ ਸੀ ਲਿਟਰਲੀ ਇਹਨੇ ਮੈਨੂੰ ਐਲੀ ਮੰਗੜ ਸਾਹਿਬ ਤੋਂ ਫੋਨ ਕਰਾਇਆ ਕਹਿੰਦਾ ਵੀ ਮੇਰੀ ਵਾਈਫ ਘਰੋਂ ਚਲੀ ਗਈ ਐ ਵੀ ਪ੍ਰਿੰਕਲ ਦੀ ਪ੍ਰਿੰਕਲ ਦਾ ਮੇਰਾ ਸਾਲਾ ਕਹਿਣਾ ਮੰਦਾ ਵੀ ਪ੍ਰਿੰਕਲ ਨੂੰ ਕੋਈ ਕਰੀ ਫੋਨ ਕਰਕੇ ਪੁੱਛੇ ਮੈਂ ਇਹਨਾਂ ਨੂੰ ਫੋਨ ਲਾਇਆ ਉਹਨੇ ਚੱਕ ਲਿਆ ਮੇਰਾ ਫੋਨ ਇਹਦੇ ਹੰਨੀ ਦੇ ਸਾਲੇ ਨੇ ਨਿੱਕੂ ਨੇ ਉਹਨੇ ਮੈਨੂੰ ਮੈਂ ਕਿਹਾ ਕਿੱਥੇ ਹੋ ਕਹਿੰਦੇ ਐਸਐਸਪੀ ਦਫ਼ਤਰ ਵੀ ਇੱਕ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਹੀ ਦਰਖਾਸਤ ਦੇਣ ਆਏ ਸੀ ਵੀ ਐਸਐਸਪੀ ਸਾਹਿਬ ਬੈਠੇ ਨਹੀਂ ਉਸ ਤੋਂ ਬਾਅਦ ਉਹਨੇ ਮੇਰੀਆਂ ਮਿੰਤਾਵਾਂ ਕੀਤੀਆਂ ਮੈਂ ਆਨ ਰਿਕਾਰਡ ਗੱਲ ਕਰਾਂਗਾ ਹੰਨੀ ਸੇਠੀ ਮੈਨੂੰ ਕੱਚਾ ਖਿਡਾਰੀ ਨਾ ਸਮਝੀ ਤੂੰ ਜਿੰਨੀ ਦੇ ਮੇਰੀ ਗੱਡੀ 'ਚ ਬੈਠਾ ਰਿਆ ਤੈਨੂੰ ਰਿਕਾਰਡਿੰਗ ਵੀ ਦਿਦਾਵਾਂ ਸਾਰੀ ਵੀ ਤੂੰ ਕੀ ਗੱਲ ਕਰਕੇ ਗਿਆ ਓਦੋਂ ਬਾਅਦ ਇਹ ਮੈਨੂੰ ਕਹਿੰਦਾ ਵੀ ਮੇਰਾ ਵੀਰ ਬਣਿਆ ਵੀ ਇਹਨਾਂ ਨੂੰ ਘਰੀ ਲਿਆ ਵੀ ਇਹ ਨਾ ਹੋਵੇ ਵੀ ਮੇਰਾ ਕੰਮ ਖਰਾਬ ਹੋ ਜਾਏ ਮੈਂ ਇਹਨਾਂ ਨੂੰ ਫੋਨ ਕਰਦਾ ਛੋਟੇ ਬੱਚੇ ਨਾਲ ਇਹ ਕਿਹੜੇ ਹਾਲਾਤਾਂ 'ਚ ਜੇ ਆਇਆ ਐਸਐਸਪੀ ਦਫ਼ਤਰ ਗਈ ਏ ਕਿਹੜੇ ਹਾਲਾਤਾਂ 'ਚ ਹੋਊਗੀ ਕਿੰਨੀ ਕੇ ਤੰਗ ਪਰੇਸ਼ਾਨ ਹੋਊਗੀ ਕਿੰਨਾ ਕੁ ਤੂੰ ਸਤਾਇਆ ਹੋਏਗਾ ਵੀ ਤੂੰ ਕਹਿਣਾ ਉਦੋਂ ਬਾਅਦ ਮੈਂ ਇਹਨਾਂ ਨੂੰ ਗੱਡੀ 'ਚ ਬਿਠਾ ਲਿਆ ਨਾ ਮੇਰੇ ਨਾਲ ਦੋ ਗੱਡੀਆਂ ਸੀ ਮੇਰੀਆਂ ਮੇਰੇ ਨਾਲ ਮੇਰੀ ਜਿਹੜੀ ਜਿਨ੍ਹਾਂ ਦੇ ਮੇਰੇ ਨਾਲ ਮੈਡਮ ਮੇਰੀ ਫਰੈਂਡ ਤੇ ਗੋਲੀ ਲੱਗੀ ਸੀ ਨਵਜੀਤ ਉਹ ਵੀ ਮੇਰੇ ਨਾਲ ਸੀ ਇਹਨੂੰ ਲਿਆ ਕੇ ਅਸੀਂ ਦਰਾਹੇ ਮੈਕਡੋਨਲਡ ਦੇ ਉੱਤੇ ਬਿਠਾਣੇ ਆ ਇਹਨੂੰ ਵੀ ਸਮਝਾਣੇ ਆ ਉਹਨੂੰ ਵੀ ਸਮਝਾਣੇ ਆ ਜਿੰਨੀ ਦੇਰ ਮੇਰੀ ਡਰਾਈਵਰ 'ਚ ਇਹ ਇਹ ਪਿੱਛੇ ਬੈਠੀ ਸੀ ਨਵਜੀਤ ਨਾਲ ਉਹ ਮੇਰੇ ਨਾਲ ਅੱਗੇ ਬੈਠਾ ਸੀ ਜਿੰਨੀ ਦੇਰ ਇਹਨਾਂ ਨੂੰ ਸਮਝਾਉਂਦੇ ਰਹੇ ਆ ਉਨੀ ਦੇਰ ਤੀ ਤੁਹਾਨੂੰ ਸਾਰੀ ਰਿਪੋਰਟਿੰਗ ਮੈਂ ਮੀਡੀਆ ਨੂੰ ਵੀ ਦਊਂਗਾ ਪੁਲਿਸ ਨੂੰ ਵੀ ਦਊਂਗਾ ਹੁੰਦਾ ਕਾਰਨ ਹੈ ਬਾਅਦ ਚ ਇਹਨੂੰ ਕਹਿੰਦਾ ਵੀ ਤੂੰ ਮੇਰੇ ਪੈਸੇ ਚੋਰੀ ਕਰਕੇ ਲੈ ਗੀਆ ਤੇਰੇ ਵਰਗਾ ਘਟਿਆ ਗਿਰਿਆ ਹੋਇਆ ਬੰਦਾ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ ਜਿਹੜਾ ਇੱਕ ਮਾਂ ਤੋਂ 9 ਮਹੀਨੇ ਦਾ ਛੋਟਾ ਬੱਚਾ ਖੋ ਲਵੇ ਮੈਂ ਕਹਿੰਦਾ ਅਦਾਲਤ ਵੀ ਨਹੀਂ ਇਹੋ ਜਿਹਾ ਕੰਮ ਕਰ ਸਕਦੀ ਮਾਨਯੋਗ ਅਦਾਲਤ ਦਾ ਹੁਕਮ ਹੈ ਵੀ ਜਿੰਨੀ ਦੇਰ ਬੱਚਾ ਆਪਣੀ ਫੀਡ ਲੈਂਦਾ ਉਨੀ ਦੇਰ ਮਾਂ ਕੋਲ ਰਹੂਗਾ ਤੂੰ ਐਡੀ ਘਨੌਣੀ ਹਰਕਤ ਕੀਤੀ ਦੋਨੋਂ ਬੱਚੇ ਖੋ ਗਏ ਮਾਰਕੁੱਟ ਕਰਕੇ ਤੁਸੀਂ ਕੀ ਕੀ ਨਾਸੀ ਕਿੰਨਾ ਕਿੰਨਾ ਨੇ ਮਾਰਿਆ ਆਪਣੇ ਮੂੰਹ ਨਾਲ ਦੱਸ ਕਿੰਨੇ ਕਿੰਨੇ ਮਾਰਿਆ ਤੈਨੂੰ ਹੈਰੀ ਨੇ ਕ ਮਮੀ ਨੇ ਤੇ ਸਾਈਲ ਸੀਗਾ ਮੈਂ ਬਾਹਰ ਰੋਇ ਮੈਨੂੰ ਇਕੱਲਾ ਹੀ ਕੁੱਟਣ ਦਾ ਮੈਨੂੰ ਲੱਗ ਰਿਹਾ ਸੀਗਾ ਮੈਂ ਬਾਹਰ ਜਾਣ ਲੱਗੀ ਦੂਜੇ ਗੇਟ ਤੋਂ ਤੇ ਮੈਂ ਤਾਂ ਜਾਣ ਲੱਗੀ ਹੰਨੀ ਨੇ ਪਿੱਛੇ ਧੱਕਾ ਮਾਰ ਕੇ ਗੇਟ ਬੰਦ ਕੀਤਾ ਫਿਰ ਉਹਦੀ ਮਮੀ ਆ ਗਈ ਉਹਨੇ ਮੇਰੇ ਵਾਲ ਖਸੀੜ ਕੇ ਮੈਨੂੰ ਅੰਦਰ ਕਮਰੇ ਚ ਲੈ ਕੇ ਗਈ ਹੈਰੀ ਕਹਿੰਦਾ ਤੈਨੂੰ ਹੁਣ ਛੱਡਣਾ ਨਹੀਂ ਹੈਗਾ ਐਦਾਂ ਲੱਭ ਜੇ ਇਹਨਾਂ ਦੇ ਘਰ ਦੇ ਵਿੱਚ ਆਹ ਲੱਭ ਜ ਯੂਜ਼ ਹੁੰਦੇ ਨੇ ਵੀਡੀਓ ਬਣਾਈ ਹੋਈ ਅੱਜ ਪ੍ਰਿੰਕਲ ਨਾਲ ਸਾਰਾ ਦਿਨ ਘੁੰਮਣ ਗਈ ਸੀਗੀ ਆ ਇਹਨਾਂ ਦੇ ਲਫ਼ਜ਼ ਨੇ ਇਹਨਾਂ ਦੀਆਂ ਕਰਤੂਤਾਂ ਹੈ ਪਹਿਲੇ ਮਿੰਤਾ ਕਰਦੇ ਨੇ ਇਹ ਤਾਂ ਪ੍ਰਿੰਟਲ ਸਿਆਣਾ ਸੀ ਜਾਂ ਪ੍ਰਿੰਟਲ ਦੀ ਕਿਸਮਤ ਚੰਗੀ ਸੀ ਮੇਰੇ ਨਾਲ ਨਵਜੀਤ ਬੈਠੀ ਸੀ ਮੈਂ ਨਵਜੀਤ ਨੂੰ ਕਹਤਾ ਵੀ ਇਹਦੀ ਰਿਕਾਰਡਿੰਗ ਕਰ ਲਈ ਇਹ ਬਾਹਲਾ ਘਟੀਆ ਬੰਦਾ ਮੈਂ ਮੰਗੜ ਸਾਹਿਬ ਤੁਹਾਨੂੰ ਵੀ ਐਲੀ ਮੰਗੜ ਸਿੰਗਰ ਆ ਭਰਾ ਸਾਡਾ ਬਹੁਤ ਪਰਮਾਤਮਾ ਦੀ ਕਿਰਪਾ ਹੁੰਦੇ ਤੇ ਵੀ ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਇਹ ਪੁਰਾਣਾ ਬੰਦਾ ਪਰ ਉਹ ਕਹਿੰਦੇ ਵੀ ਚੱਲ ਸਾਡੇ ਤਰ੍ਹਾਂ ਦਾ ਬੰਦਾ ਫਿਰ ਮੈਨੂੰ ਘਮਨ ਬ੍ਰਦਰਸ ਨੇ ਰਿਕਵੈਸਟ ਕੀਤੀ ਮੈਂ ਤੁਹਾਨੂੰ ਇਹ ਜਲਦੀ ਵੀਡੀਓ ਵਿੱਚ ਦਿਖਾਣਾ ਚਾਹਾਂਗਾ ਇੱਕ ਕੱਲ ਮੇਰੇ ਨਾਲ ਉਥੇ ਘੁੰਮਣ ਸਾਹਿਬ ਕੋਲ ਗਿਆ ਉਥੇ ਮਿੰਤ ਕਰਕੇ ਆਇਆ ਆ ਦੇਖੋ ਉਥੇ ਮਿੰਤ ਕਰਕੇ ਆਇਆ ਵੀ ਮੇਰਾ ਜਿੱਦਾਂ ਮਰਜੀ ਤੁਸੀਂ ਇਹ ਪ੍ਰਿੰਕਲ ਨਾਲ ਰੋਲਾ ਸੋਲਵ ਕਰੋ ਅ ਮੈਂ ਤੁਹਾਨੂੰ ਫੋਟੋਆਂ ਵੀ ਦਿਖਾਉਣਾ ਆਂਦੀਆਂ ਘੁੰਮਣ ਬ੍ਰਦਰਸ ਨਾਲ ਮੇਰੇ ਫੋਨ ਤੋਂ ਖਿੱਚੀਆਂ ਆਈਆਂ ਬੜੇ ਸਤਕਾਰਯੋਗ ਨੇ ਵੱਡੇ ਭਰਾ ਨੇ ਉਹਨਾਂ ਨੇ ਮੈਨੂੰ ਬੇਨਤੀ ਕੀਤੀ ਵੀ ਪ੍ਰਿੰਕਲ ਵੀ ਯਾਰ ਕੋਈ ਗੱਲ ਨਹੀਂ ਵੀ ਹੈ ਪਰ ਅਸੀਂ ਕੋਸ਼ਿਸ਼ ਕੀਤੀ ਤੂੰ ਕੀ ਕੀਤਾ ਤੂੰ ਸਾਡਾ ਸਾਡੀ ਔੜ ਲੈ ਕੇ ਕੁੜੀ ਦੀ ਮਾਰਕੁੱਟ ਕੀਤੀ ਜੇ ਤੈਨੂੰ ਇੰਨੀ ਤਕਲੀਫ ਸੀ ਤੂੰ ਨਾ ਵੜਦਾ ਕਰੇ ਤੁਸੀਂ ਤਾਂ ਭੇਜ ਦਿੰਦਾ ਤੂੰ ਉਹਨੂੰ ਘਰੇ ਬੁਲਾ ਕੇ ਦੋਨੋਂ ਬੱਚੇ ਖੋ ਗੇ ਪਹਿਲੇ ਬੱਚੇ ਲਕੋਏ ਫਿਰ ਤੂੰ ਪੁਲਿਸ ਬੁਲਾਈ ਉੱਥੇ ਮੈਂ ਵੀਡੀਓ ਰਾਈ ਵੀਡੀਓ ਰਾਹੀ ਮਾਣਯੋਗ ਜਿਹੜੇ ਐਸਐਸਪੀ ਖੰਨਾ ਨੇ ਮੈਡਮ ਜੋਤੀ ਯਾਦਵ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੇ ਏਐਸਆਈ ਸਾਹਿਬ ਨੇ ਉੱਥੇ ਆ ਕੇ ਇਸ ਲੇਡੀ ਤੋਂ ਬੱਚੇ ਜਿਹੜੇ ਉਧਰ ਵਾਲੇ ਪਾਸੇ ਦਿੱਤੇ ਆਦੇ ਇਹਨੂੰ ਭੇਜਿਆ ਉਹਨਾਂ ਦੇ ਵੀ ਜਿਹੜੀ ਡਿਪਾਰਟਮੈਂਟਿੰਗ ਕੁਵਾਰੀ ਖੋਲਣੀ ਚਾਹੀਦੀ ਏ ਕਿੱਦਾਂ ਤੁਸੀਂ ਇਹ ਤਾਂ ਮੈਂ ਕਹਿੰਦਾ ਬਈ ਕੋਈ ਕੋਈ ਬੁਝਦਿਲ ਤਾਂ ਬੁਝਦਿਲ ਵੀ ਬੰਦਾ ਹੋ ਗਿਆ ਇਹ ਜੀ ਕਰਤੂਤ ਨਹੀਂ ਕਰਦਾ ਵੀ ਇੱਕ ਬੱਚੇ ਨੂੰ ਆਪਣਾ ਮਾਂ ਤੋਂ ਬੱਚਾ ਹੋਲੇ ਮੈਂ ਸਮਾਜ ਸੇਵੀਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਸਾਡੇ ਨਾਲ ਆਓ ਦੇਖੋ ਮੈਂ ਨਹੀਂ ਕਹਿੰਦਾ ਵੀ ਤੁਸੀਂ ਵੀਡੀਓ ਦੇਖ ਕੇ ਫੈਸਲਾ ਕਰ ਦੋ ਵੀ ਸੱਚ ਕੀ ਹੈ ਤੇ ਝੂਠ ਕੀ ਹੈ ਤੁਸੀਂ ਆਓ ਪੱਖ ਸੁਣੋ ਕਿਉਂਕਿ ਜਦੋਂ ਮੈਂ ਬੋਲਾਂਗਾ ਫਿਰ ਕੀ ਕਾ ਸਾਡਾ ਕਾਰੋਬਾਰ ਇੱਕ ਹੈ ਜੀ ਤਾਂ ਬੋਲਦਾ ਅਗਲੀ ਦਾ ਦੁੱਖ ਸੁਣੋ ਜੇ ਅੱਜ ਮੈਂ ਚੁੱਪ ਕਰ ਜਾਵਾਂਗਾ ਕਾਨੂੰ ਮੈਂ ਕਿਸੇ ਹੋਰ ਨਾਲ ਵਜਾ ਰੰਜੀਸ਼ ਕੀ ਹੈ ਉਹ ਵੀ ਦੱਸੂ ਕਿਹੜੀ ਮੈਂ ਕਿੰਨੇ ਦਿਨਾਂ ਤੋਂ ਪਿੱਟਦਾ ਵੀ ਕਿਸੇ ਦੇ ਘਰ ਜਦੋਂ ਅੱਗ ਲੱਗੀ ਹੁੰਦੀ ਹੈ ਨਾ ਉਦੋਂ ਪਹਿਲੇ ਹੱਥ ਛੇਕਦੇ ਆ ਜਦੋਂ ਅੱਗ ਘਰੇ ਆਉਂਦੀ ਹੈ ਉਦੋਂ ਪਤਾ ਲੱਗਦਾ ਵੀ ਇਹ ਅੱਗ ਹੈ ਇੰਨੇ ਦਿਨ ਤੱਕ ਬੰਦਾ ਸੜ ਸਕਦਾ ਤੂੰ ਲੋਕਾਂ ਨੂੰ ਕਹਿੰਦਾ ਸੀ ਨਾ ਜਨਾਨੀ ਬਾਜ ਤੈਨੂੰ ਮੇਰੀ ਭੈਣ ਤੇਰੀ ਧਰਮ ਪਤਨੀ ਵਿਆਹ ਲੈ ਕੇ ਗਏ ਸੀ ਤੁਸੀਂ ਇਦਾਂ ਨਹੀਂ ਲੈ ਕੇ ਗਏ ਸੀ ਡੋਲੀ ਤੁਰੀ ਸੀ ਘੋੜੀ ਤੇ ਚੜ ਕੇ ਆਇਆ ਸੀ ਤੂੰ ਤੂੰ ਕਹਣਾ ਇਹਨੂੰ ਛੱਡ ਕੇ ਜੇ ਤੈਨੂੰ ਕੋਈ ਮੱਝ ਵੀ ਦੇ ਦੇਵੇ ਨਾ ਤੇ ਮੇਰੇ ਮੂੰਹ ਤੇ ਥੁੱਕ ਦੇਈ ਤੈਨੂੰ ਵਜਾ ਰੰਜੀਤ ਵੀ ਦੱਸੂ ਕੀ ਹੈ ਵਜਾ ਰੰਜੀਤ ਦੱਸ ਕੀ ਕਿਹੜੇ ਕਾਰਨਾਮੇ ਕਰਦਾ ਹੈ ਕਿਹੜੀਆਂ ਜਨਾਨੀਆਂ ਰੱਖੀਆਂ ਦੱਸ ਇਹਨਾਂ ਨੇ ਪਹਿਲਾਂ ਆਪਣੀ ਸ਼ੌਕ ਤੇ ਰੱਖੀ ਸੀ 3 ਸਾਲ 3 ਸਾਲ ਪਹਿਲਾਂ ਦੀ ਗੱਲ ਸੀ ਉਦੋਂ ਵੀ ਮੈਂ ਪਹਿਲਾਂ ਘਰੇ ਗਿਆ ਸੀ ਕਿ ਉਹ ਇਹਨਾਂ ਨੇ ਕੋਈ ਮੈਡਮ ਰੱਖੀ ਮੈਨੂੰ ਬਾਹਰੋਂ ਪਤਾ ਚੱਲ ਗਿਆ ਤੇ ਫਿਰ ਮੈਂ ਟ੍ਰਿੰਕਲ ਵੀਰੇ ਨੂੰ ਜ਼ਰੂਰ ਕਿਹਾ ਸੀ ਮੈਂ ਕਿ ਅੱਜ-ਅੱਜ ਰੱਖੀ ਹੈ ਉਹ ਇੱਕ ਪੈਰ ਲਾਏ ਸੀਗੇ ਉਦੋਂ ਉਹਦੋਂ ਮੈਂ ਨਾ ਹੀ ਮੈਡਮ ਵੀ 3:30 ਵਜੇ ਗੈਪ ਕਰਦੀ ਸੀ ਉਦੋਂ ਦੁਕਾਨ ਤੇ ਮੈਡਮ ਹੀ ਨਹੀਂ ਸੀ ਉੱਥੇ ਹੀ ਗਿਆ ਦੋ ਸਾਲ ਪੁਰਾਣੀ ਗੱਲ ਆ ਮਾਫੀ ਮੰਗ ਕੇ ਜਾਨ ਚੜਾਈ ਸੀ ਇਹਨੇ ਉਦੋਂ ਮੇਰਾ ਪੁੱਤ ਦਾ ਕਾਰੋਬਾਰ ਨਹੀਂ ਸੀ ਮੈਡਮ ਵੀ ਵੀ ਮੈਡਮ ਮਾਫੀ ਮੰਗਦੀ ਵੀ ਇਹ ਵੀ ਅੱਜ ਤੱਕ ਮੇਰਾ ਸਰ ਨਾਲ ਕੋਈ ਲਿੰਕ ਕਪਨੀ ਹੋਏਗਾ ਅੱਜ ਇਹ ਮੰੰਦਾ ਫੇਰ ਹੈ ਕਹਿੰਦੀ ਰਿਪੋਰਟਿੰਗ ਹੋਈ ਆ ਕਿ ਮੰੰਦਾ ਅੱਜ ਕਿ ਹਾਂ ਮੇਰੀ ਸੈਟਿੰਗ ਸੀ ਪਰ ਹੁਣ ਨਹੀਂ ਹੈਗੀ ਫੇਰ ਇਹ ਰੋਹ ਸ਼ਰਾਬ ਪਿੰਦਾ ਠੀਕ ਹੈ ਲੜਾਈ ਕੀ ਹੋ ਰਹੀ ਸੀ ਇਹ ਕਹਿੰਦੀ ਤੂੰ ਅੱਧੀਆ ਪਿੰਦਾ ਰੋ ਨਹੀਂ ਮੈਂ ਤਾਂ ਆਦੀਏ ਤੋਂ ਘੱਟ ਪਿੰਦਾ ਓਏ ਯਾਰ ਤੂੰ ਪਿੰਦਾ ਕਿਉਂ ਆ ਜੇ ਤੂੰ ਪੀ ਕੇ ਹੋਸ਼ ਹੀ ਚੀ ਨਹੀਂ ਦਿੰਦਾ ਤੈਨੂੰ ਇਹ ਨਹੀਂ ਪਤਾ ਮੈਂ ਕਹਿੰਨਾ ਲੋਕ ਸੁੱਖਾਂ ਸੁਖਦੇ ਆ ਬੱਚਿਆਂ ਵਾਸਤੇ ਤੈਨੂੰ ਰੱਬ ਨੇ ਦੋ ਮੁੰਡੇ ਦਿੱਤੇ ਆ ਪਰ ਤੈਨੂੰ ਮੈਂ ਤੈਨੂੰ ਕਿਹਾ ਤੇਰੇ ਦਿਮਾਗ ਚ ਭਰਿਆ ਆ ਤੂੰ ਜਿਨ੍ਹਾਂ ਦੇ ਮਗੜ ਲੱਗਿਆ ਹੋਇਆ ਉਹਦਾ ਕੱਚੂ ਗੁੰਬੇ ਲਾਦਾ ਕੋਈ ਬੰਦਾ ਨਹੀਂ ਤੇਰਾ ਉਹਨੇ ਖਰਾਬ ਕਰ ਦੇਣਾ ਸਾਰਾ ਤੇਰੀ ਮੰਮੀ ਇਹਦੇ ਦੇ ਹੱਥ ਚੁਗਦੀ ਐ ਹੱਦ ਹੋ ਗਈ ਜਾਂਦੇ ਸਾਰ ਵਾਲਾ ਤੋਂ ਘਸੀੜ ਕੇ ਅੰਦਰ ਕੀਤਾ ਮੈਨੂੰ ਇਹਦੀ ਮੰਮੀ ਨੇ ਜਦ ਉਹ ਹੈਰੀ ਕਹਿੰਦਾ ਇਹਨੂੰ ਤਾਂ ਗੋਲੀ ਮਾਰ ਦੇਣੀ ਇਹਨੂੰ ਛੱਡਣਾ ਨਹੀਂ ਉੱਥੇ ਮੈਂ ਹੋਰ ਡਰ ਗਈ ਮੈਂ ਸਾਇਲ ਵੀਰੇ ਦੇ ਹੱਥ ਜੋੜ ਰਹੀ ਆ ਮੈਂ ਕਿਹਾ ਵੀਰੇ ਤੁਸੀਂ ਤਾਂ ਬਚਾ ਲਓ ਮੈਨੂੰ ਉਹ ਕਹਿੰਦਾ ਪਰ ਨਾ ਇਦਾਂ ਦੀ ਕਰਤੂਤਾ ਕਰਦੀ ਮੈਂ ਕਿਹਾ ਮੈਂ ਕੀਤਾ ਕੀ ਆ ਕਹਿੰਦਾ ਤੂੰ ਸਾਰਾ ਦਿਨ ਪ੍ਰਿੰਕਲ ਨਾਲ ਘੁੰਮੀ ਐ ਮੈਂ ਇਸ ਤੋਂ ਮੈਂ ਕਿਹਾ ਮੈਂ ਘੁੰਮੀ ਨਹੀਂ ਆ ਤੂੰ ਤੂੰ ਹਨੀ ਦਾ ਫੋਨ ਪ੍ਰਿੰਕਲ ਕਰਦੀ ਐ ਕਹਿੰਦੇ ਸਿਆਣੇ ਪਹਿਲੇ ਤੁਲੋ ਫਿਰ ਬੋਲੋ ਜੇ ਤੈਨੂੰ ਇਹਦੇ ਨੇ ਸ਼ੱਕ ਸੀ ਨਾ ਵੀ ਇਹ ਮੇਰੇ ਨਾਲ ਸੀ ਕਿ ਐਸਐਸਪੀ ਦਫ਼ਤਰ ਸੀ ਉਹ ਨੂੰ ਖਾਣਿਆ ਐਸਐਸਪੀ ਸਾਹਿਬ ਦੇ ਦਫ਼ਤਰ ਜਾ ਕੇ ਉੱਥੋਂ ਕੈਮਰੇ ਕਢਾਉਂਦਾ ਭਰਾ ਉਹਦਾ ਨਾਲ ਹੈ ਭਾਬੀ ਆਉਂਦੀ ਨਾਲ ਹੈ ਠੀਕ ਆ ਸ਼ਾਮੀ ਧੱਕੇ ਮਾਰੇ ਇਹਨਾਂ ਨੇ ਇਹ ਲੈਣਾ ਇਹ ਮੈਨੂੰ ਪਹਿਲਾਂ ਕਹਿੰਦੇ ਬੁਲਾਓ ਆਪਣੇ ਮਾਪਿਆਂ ਨੂੰ ਮੰਮੀ ਥੋੜਾ ਬਾਅਦ ਸੀ ਉਹਨਾਂ ਨੇ ਮੇਰਾ ਬ੍ਰਦਰ ਤੇ ਭਾਬੀ ਭੇਜਦੇ ਉਹਨਾਂ ਨੂੰ ਭਾਬੀ ਨੂੰ ਧੱਕੇ ਮਾਰ ਬੀਬੀ ਹੈ ਕਹਿੰਦੀ ਐਦਾ ਦੀ ਐਂਦੀ ਭਾਬੀ ਵੀ ਐਵੇਂ ਦੀ ਨਾਲ ਮੇਰੇ ਮਾਮੇ ਵੀ ਆ ਆ ਲਵ ਜੈ ਇਹਨਾਂ ਦੇ ਆ ਇਹਨਾਂ ਦੀ ਬੋਲ ਬਾਣੀ ਹੈ ਵੱਡੇ ਸਮਾਜੇ ਵੀ ਬਣੇ ਫਿਰਦੇ ਆਖੇ ਜੀ ਅਸੀਂ 5% ਦਾਨ ਕਰਦੇ ਆ ਉਹ ਇਹਨਾਂ ਨੂੰ ਸੰਭਾਲ ਲਓ ਸਮਝ ਆਈ ਗੱਲ ਇਹਨਾਂ ਲੋਕਾਂ ਨੂੰ ਸੰਭਾਲ ਲਓ ਇਹੀ ਤੁਹਾਡਾ 5% ਹੈ ਦਿਖਾਵੇ ਕਰਨ ਦਾ ਕੁਝ ਨਹੀਂ ਹੋਣਾ ਸਾਡੇ ਚ 13 ਦਿਨ ਬਾਹਰ ਨਹੀਂ ਗੱਟਦੇ ਮੈਨੂੰ ਹਸਪੀਟਲ ਸਿੱਧੋ ਹਸਪੀਟਲ ਤੋਂ ਛੁੱਟੀ ਮਿਲੀ ਹੈ ਤੋਂ ਅਗਲੇ ਦਿਨਾਂ ਨਾਲ ਮੈਨੂੰ ਕਟਾਨਾ ਸਾਹਿਬ ਜਾ ਕੇ ਝੂਠ ਬਲਵਾਇਆ ਡੀਐਮ ਨਿਊਜ਼ ਵਾਲਿਆਂ ਨੂੰ ਵੀ ਪਤਾ ਸਾਰਿਆਂ ਨੂੰ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮੈਂ ਤੁਹਾਨੂੰ ਮੈਂ ਮੈਂ ਵੈਸੇ ਗੱਲ ਕਰਦਾ ਮੇਰੇ ਖਲਾਵੇਂ ਜੋ ਮਰਜ਼ੀ ਬਲਵਾ ਲੈ ਮੈਨੂੰ ਕੋਈ ਫਰਕ ਨਹੀਂ ਮੈਂ ਅੱਜ ਵੀ ਤੈਨੂੰ ਇਹ ਗੱਲ ਕਹਿਣਾ ਵੀ ਤੂੰ ਮੈਨੂੰ ਆਇਆ ਦੱਸ ਸੱਤ ਗੋਲੀਆਂ ਲੱਗਿਆ ਬੰਦਾ ਦਿਖਾ ਦੇ ਐਡੀ ਗੱਜ ਕੇ ਬੋਲਦਾ ਹੋਵੇ ਮੈਨੂੰ ਦਿਖਾ ਕੋਈ ਬੰਦਾ ਕਿਸੇ ਬੰਦੇ ਦੀ ਇੱਕ ਗੋਲੀ ਲੱਗ ਜੇ ਉਹ ਮਰ ਜਾਂਦਾ ਸੱਤ ਗੋਲੀਆਂ 'ਚ ਬੰਦਾ ਗੇਦਾ ਦਿਖਾ ਦੋ ਜੇ ਮੇਰੇ ਨਾਲ ਕਰਮ ਸੀਗੇ ਮੇਰੇ ਨਾਲ ਦੁਮਾਵਾਂ ਸੀਗੀਆਂ ਮੈਂ ਇੱਥੇ ਬੈਠਾ ਜਿਹੜਾ ਮੱਦੀ ਮਾਲਾ ਕਹੀ ਜਾਵੇ ਸਾਨੂੰ ਕੀ ਫਰਕ ਪੈਣਾ ਕਿਸੇ ਦੇ ਕਹਿਣ ਨਾਲ ਥੋੜੀ ਕੁਝ ਹੁੰਦਾ ਸੋ ਮੈਂ ਅੱਜ ਸਮਾਜ ਸੇਵੀ ਜਿਹੜੇ ਹੁਣ ਮੈਂ ਅੱਜ ਪਹਿਲੀ ਵਾਰ ਵੀਡੀਓ ਵਿੱਚ ਆਪਣਾ ਨੰਬਰ ਜਨਤਾ ਕਰਦਾ ਮੇਰਾ ਨੰਬਰ 964630088 ਮੈਂ ਲਿਖ ਕੇ ਆਪਣਾ ਨੰਬਰ ਇਸ ਵੀਡੀਓ ਦੇ ਉੱਤੇ ਪਾਉਂਗਾ ਵੀ ਇਹ ਮੇਰਾ ਨੰਬਰ ਹੈ ਮੈਨੂੰ ਸੰਪਰਕ ਕਰੋ ਇਸ ਕੁੜੀ ਨਾਲ ਤੁਹਾਨੂੰ ਮੈਂ ਜਿਹੜੇ ਬੰਦੇ ਮੈਨੂੰ ਸਹੀ ਲੱਗੇ ਮੈਂ ਉਹਨਾਂ ਨੂੰ ਮਲਾਉਂਗਾ ਮੈਂ ਨੰਬਰ ਕੁੜੀ ਦਾ ਤਾਂ ਨਹੀਂ ਦਿੰਦਾ ਕਈ ਤਮਾਸ਼ੀਨ ਬੰਦੇ ਹੁੰਦੇ ਆ ਤੁਹਾਨੂੰ ਪਤਾ ਹਰ ਤਰ੍ਹਾਂ ਦੇ ਹੁਣ ਕੇ ਹਾਂ ਹੋ ਬੋਲੇ ਕੋਈ ਗੱਲ ਨਹੀਂ ਮੈਂ ਮਾਤਾ ਦੇ ਜ਼ਰੀਏ ਤੁਹਾਨੂੰ ਮੈਂ ਸਮਾਜ ਸੇਵੀ ਜਿਹੜੀ ਆਪਣੇ ਮਾਨਯੋਗ ਸਾਡੇ ਮਹਿਲਾ ਕਮਿਸ਼ਨ ਦੇ ਮੈਡਮ ਨੇ ਰਾਜਿੰਦਰ ਲਾਲੀ ਜੀ ਮੈਂ ਉਹਨਾਂ ਕੋਲ ਵੀ ਇਹਨੂੰ ਲੈ ਕੇ ਜਾਵਾਂ ਕੱਲ ਮਾਨਯੋਗ ਐਸਐਸਪੀ ਸਾਹਿਬ ਨੇ ਜੋਤੀ ਯਾਦਵ ਜੀ ਉਹਨਾਂ ਕੋਲ ਵੀ ਲੈ ਕੇ ਜਾਵਾਂ ਲਿਜਾਣ ਦਾ ਕਾਰਨ ਹੈ ਭਈ ਇਸ ਬੰਦੇ ਨੇ ਇਸ ਕੁੜੀ ਤੇ ਇਲਜ਼ਾਮ ਲਾਇਆ ਕੀ ਇਹ ਘਰੋਂ 5 ਲੱਖ ਰੁਪਈਆ ਲੈ ਗਈ ਤੇ ਸੋਨੇ ਦੀ ਚੈਨ ਲੈ ਗਈ ਠੀਕ ਹੈ ਤੁਸੀਂ ਕਿਸੇ ਤੇ ਝੂਠੀ ਦਰਖਾਸਤ ਦਿਓ ਤੁਹਾਡੇ ਤੇ 182 ਦੀ ਕਾਰਵਾਈ ਹੁੰਦੀ ਹੈ 182 ਦਾ ਪਰਚਾ ਦਰਜ ਹੁੰਦਾ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਜਿਹੜੇ ਰਾਤ ਉਹ ਲੰਘ ਕੇ ਗਈ ਹੈ ਉਸ ਤੋਂ ਸਰਾ ਤੋਂ ਸੀਸੀਟੀਵੀ ਕੈਮਰਾ ਚੈੱਕ ਕਰੋ ਜੇ ਪੈਸੇ ਨਹੀਂ ਲੱਗੇ ਗਈ ਤੇ ਇਸ ਉੱਲੂ ਨੂੰ ਇਸ ਗੱਦੇ ਦੇ ਉੱਤੇ 182 ਦਾ ਪਰਚਾ ਦਿਓ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਵੀ ਤੁਸੀਂ ਐਨੇ ਰਿਸ਼ਤੇਦਾਰਾਂ ਝੁੰਡ ਵਰਗੇ ਰਿਸ਼ਤੇਦਾਰ ਇਕੱਠੇ ਕਰਕੇ ਅੱਜ ਪੂਰੀ ਦਿਹਾੜੀ ਬਿਲਖਦੀਰੀ ਪਹਿਲੇ ਐਸਐਸਪੀ ਦਫ਼ਤਰ ਗਈ ਐਸਐਸਪੀ ਮੈਡਮ ਨਹੀਂ ਮਿਲੇ ਫਿਰ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਉਹ ਕਹਿੰਦਾ ਦਫ਼ਤਰ ਆ ਜਾ ਫਿਰ ਉਹਨਾਂ ਦੇ ਦਫ਼ਤਰ ਗਈ ਉਹ ਨਹੀਂ ਮਿਲੇ ਫਿਰ ਦੋ ਵਾਰੀ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਉਹ ਵਾਲੇ ਚੱਕਿਆ ਨਹੀਂ ਪੂਰੀ ਦਿਹਾੜੀ ਤੜਫਦੀ ਦੀ ਫਿਰ ਉਹਦੀ ਮੰਮੀ ਨੇ ਐਸਐਸਪੀ ਸਾਹਿਬ ਨੂੰ ਫੋਨ ਕੀਤਾ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਕਿਸੇ ਨੇ ਫੋਨ ਨਹੀਂ ਚੱਕਿਆ ਬੱਚੇ ਖੋਲੇ ਮੈਨੂੰ ਦੱਸੋ 9 ਮਹੀਨੇ ਦਾ ਜਿਹੜਾ ਬੱਚਾ ਪਾਲ ਕੇ ਐਡਾ ਵੱਡਾ ਕੀਤਾ ਹੋਵੇ ਅੱਜ ਉਹ ਮਾਂ ਕਿੱਦਾਂ ਸੋਏਗੀ ਬੱਚੇ ਤੋਂ ਬਿਨਾ ਮੈਨੂੰ ਇਹ ਦੱਸੋ ਬਹੁਤ ਸੁੱਖੀਆਂ ਗੱਲਾਂ ਕੈਮਰੇ ਦੇ ਉੱਤੇ ਸੁਣੀਆਂ ਵੀ ਇੱਕ ਮਾਂ ਤੋਂ ਬੱਚਾ ਖੋਲਿਆ ਕਿਉਂ ਖੋਲਿਆ ਮੈਨੂੰ ਇਹ ਤਾਂ ਦੱਸੋ ਘਰੋਂ ਹੀ ਗੈਪ ਕਰਤਾ ਬੱਚਾ ਤੁਸੀਂ ਦੱਸੋ ਕਿੱਥੇ ਜਾ ਕੇ ਤੁਸੀਂ ਭੁਗਤੋਗੇ ਮੈਂ ਕਹਿੰਦਾ ਤੁਸੀਂ ਗੁਰੂ ਘਰੇ ਕਹਿੰਦੇ ਹਾਂ ਮੈਂ ਚੜਦਾ ਤੁਹਾਡੇ ਨਾਲ ਗੁਰੂ ਘਰੇ ਜੇ ਮੈਂ ਕਹਿੰਦਾ 1% ਵੀ ਹੈ ਮੇਰੀ ਭੈਣ ਹੈ ਭੈਣ ਹੀ ਰਹੂਗੀ ਪੂਰੀ ਜ਼ਿੰਦਗੀ ਤੇਰੇ ਤੋਂ ਡਰਦੀ ਮੈਨੂੰ ਫੋਨ ਨਹੀਂ ਸੀ ਕਰਦੀ ਹਾਲ ਚਾਲ ਨਹੀਂ ਸੀ ਪੁੱਛਦੀ ਪਰ ਮੈਂ ਅੱਜ ਤੇਰੇ ਕੈਮਰੇ ਮੂਰੇ ਦੱਸਦਾ ਮੈਨੂੰ ਗੋਲੀ ਲੱਗੀ ਅਮਾਤਾ ਨੇ ਪਹਿਲੇ ਫੋਨ ਕਰਕੇ ਮੰਮੀਵਾਰਾਂ ਨੂੰ ਹਾਲਚਲ ਪੁੱਛਿਆ ਨਿੱਕੂ ਮੇਰੇ ਕੋਲ ਆਂਦਾ ਵੀ ਰਿਹਾ ਤੇਨ ਤੋਂ ਡਰਦੇ ਤੇਨ ਤੋਂ ਚੋਰੀ ਆਂਦੇ ਦੇ ਵੀ ਤੇਰੇ ਤੱਕ ਗੱਲ ਨਾ ਪਵੇ ਵੀ ਕੁੜੀ ਨੂੰ ਟਾਂਚਾ ਨਾ ਮਾਰੇ ਪਰ ਤੂੰ ਜਿੰਨਾ ਨੂੰ ਤੇਰੇ ਕੋਲੋਂ ਗੱਲ ਨੂੰ ਲੁਕਾਉਂਦੇ ਰਹੇ ਤੂੰ ਉਨਾਂ ਹੀ ਪਾ ਨਿਕਲਿਆ ਉਨਾਂ ਹੀ ਤੂੰ ਕੁੜੀ ਨੂੰ ਵੱਧ ਪਰੇਸ਼ਾਨ ਕੀਤਾ ਅੱਜ ਜਿਹੜੀ ਕੁੱਟਮਾਰ ਕੀਤੀ ਹੈ ਉਹਦੀ ਐਫ ਆਈ ਆਰ 'ਨਾਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਿਹੜੀ ਕੁੜੀ ਦੀ ਕੁੱਟਮਾਰ ਹੋਈ ਜਾਂਦੇ ਉਹ ਤੇ ਪਰਚਾ ਦਰਜ ਹੋਣਾ ਚਾਹੀਦਾ ਕੱਲ ਐਸਐਸਪੀ ਦਫ਼ਤਰ ਜਾਵਾਂਗੇ ਤੇ ਮੈਂ ਆਪਣਾ ਨੰਬਰ ਇਸ ਵੀਡੀਓ ਦੇ ਉੱਤੇ ਪਾਨਾ ਮੇਰੀ ਸਾਰਿਆਂ ਨੂੰ ਬੇਨਤੀ ਹੈ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਵੀ ਇਹ ਜਿਹੜੇ ਗਰਿੰਦੇ ਨੇ ਜਿਹੜੇ ਵੀਡੀਓ ਰਾਹੀਂ ਆਪਣੇ ਆਪ ਨੂੰ ਸਮਾਜ ਸੇਵੀ ਦੱਸਦੇ ਨੇ ਉਹਨਾਂ ਦਾ ਸੱਚ ਦੁਨੀਆ ਦੇ ਸਾਹਮਣੇ ਆਲਾ ਚਾਹੀਦਾ